ਇਸ ਪੌੜੀ ਦਾ ਸੋਮਵਾਰ ਤੋਂ ਆਰੰਭ ਕਰਕੇ ਇਕਤਾਲੀ ਦਿਨ ਹਰ ਰੋਜ਼ ਇੱਕ ਸੌ ਅੱਠ ਵਾਰ ਪਾਠ ਕਰੋ ਤਾਂ ਸਵਰਗ ਲੋਕ ਦੀ ਪ੍ਰਾਪਤੀ ਹੋਵੇ। ਸੰਧਿਆ ਵੇਲੇ ਜਪਣ ਨਾਲ ਦੁਸ਼ਮਣ ਦੀ ਹਾਨੀ ਹੋਵੇ। ਇਸ ਤਰ੍ਹਾਂ ਦੇ ਗਿਆਨਵਰਧਕ ਵੀਡੀਓ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਇਸ ਵੀਡੀਓ ਨੂੰ ਲਾਈਕ ਕਰੋ। ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲੋ। ਪਉੜੀ ਛੱਬੀਵੀਂ। ਅਮੁੱਲ ਗੁਣ ਅਮੁੱਲ ਵਾਪਾਰ, ਅਮੁੱਲ ਵਾਪਾਰੀਏ ਅਮੁੱਲ ਭੰਡਾਰ। ਅਮੁੱਲ ਆਵੈ ਅਮੁੱਲ ਲੈ ਜਾਇ, ਅਮੁੱਲ ਭਾਇ ਅਮੁੱਲਾ ਸਮਾਇ। ਅਮੁੱਲ ਧਰਮ ਅਮੁੱਲ ਦੀਬਾਨ, ਅਮੁੱਲ ਤੁਲ ਅਮੁੱਲ ਪਰਵਾਨ। ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫੁਰਮਾਨ। ਅਮੁੱਲੋ ਅਮੁੱਲ ਆਖਿਆ ਨ ਜਾਇ, ਆਖ ਆਖ ਰਹੇ ਲਿਵ ਲਾਇ। ਆਖੇ ਵੇਦ ਪਾਠ ਪੁਰਾਣ, ਆਖੇ ਪੜੇ ਕਰਈ ਵਖਿਆਨ। ਆਖੇ ਬਰਮੇ ਆਖੇ ਇੰਦ, ਆਖੇ ਗੋਪੀ ਤੈ ਗੋਵਿੰਦ। ਆਖੇ ਈਸਰ ਆਖੇ ਸਿੱਧ, ਆਖੇ ਕੇਤੇ ਕੀਤੇ ਬੁੱਧ। ਆਖੇ ਦਾਨਵ ਆਖੇ ਦੇਵ, ਆਖੇ ਸੁਰ ਨਰ ਮੁਨਿ ਜਨ ਸੇਵ। ਕੇਤੇ ਆਖੇ ਆਖਣ ਪਾਇ, ਕੇਤੇ ਕਹਿ ਕਹਿ ਉਠ ਉਠ ਜਾਇ। ਏਤੇ ਕੀਤੇ ਹੋਰ ਕਰੇ, ਤਾਂ ਆਖ ਨ ਸਕੇ ਕੇਈ ਕੇ। ਜੇਵਡ ਭਾਵੈ ਤੇਵਡ ਹੋਇ, ਨਾਨਕ ਜਾਣੈ ਸਾਚਾ ਸੋਇ। ਜੇ ਕੋ ਆਖੈ ਬੋਲ ਵਿਗਾੜ, ਤਾਂ ਲਿਖੀਐ ਸਿਰ ਗਵਾਰਾ ਗਵਾਰ। ਵਿਆਖਿਆ। ਨਿਰੰਕਾਰ ਦੇ ਜਿਨ੍ਹਾਂ ਗੁਣਾਂ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਅਮੋਲਕ ਹਨ ਅਤੇ ਨਿਰੰਕਾਰ ਦਾ ਨਾਮ ਸਿਮਰਨ ਵੀ ਅਮੋਲਕ ਵਪਾਰ ਹੈ। ਇਹ ਸਿਮਰਨ ਰੂਪੀ ਵਪਾਰ ਦੇ ਰਹਿਨੁਮਾ ਸੰਤ ਵੀ ਅਮੋਲਕ ਵਪਾਰੀ ਹਨ ਅਤੇ ਉਹਨਾਂ ਸੰਤਾਂ ਕੋਲ ਜਿਹੜਾ ਗੁਣਾਂ ਦਾ ਖਜ਼ਾਨਾ ਹੈ, ਉਹ ਵੀ ਅਮੋਲਕ ਹੈ। ਜਿਹੜੇ ਬੰਦੇ ਇਹਨਾਂ ਸੰਤਾਂ ਕੋਲ ਪ੍ਰਭੂ ਮਿਲਾਪ ਵਾਸਤੇ ਆਉਂਦੇ ਹਨ, ਉਹਨਾਂ ਦਾ ਮੁੱਲ ਨਹੀਂ ਪੈ ਸਕਦਾ ਅਤੇ ਇਹਨਾਂ ਕੋਲੋਂ ਜਿਹੜੇ ਗੁਣ ਲੈ ਜਾਂਦੇ ਹਨ, ਉਹ ਵੀ ਅਮੋਲਕ ਹਨ। ਵਾਹਿਗੁਰੂ ਨਾਲ ਪ੍ਰੀਤ ਕਰਨ ਵਾਲੇ ਪ੍ਰੇਮੀਆਂ ਦੀ ਪ੍ਰੀਤ ਅਮੋਲਕ ਹੈ। ਜਿਹੜੇ ਵਾਹਿਗੁਰੂ ਵਿੱਚ ਲੀਨ ਹੋਏ ਹਨ, ਉਹਨਾਂ ਦਾ ਵੀ ਮੁੱਲ ਨਹੀਂ ਪੈ ਸਕਦਾ। ਅਕਾਲ ਪੁਰਖ ਦਾ ਕਾਨੂੰਨ ਅਮੋਲਕ ਹੈ, ਉਸ ਦੀ ਅਦਾਲਤ ਵੀ ਅਮੋਲਕ ਹੈ। ਵਾਹਿਗੁਰੂ ਦੀ ਇਨਸਾਫ ਕਰਨ ਵਾਲੀ ਤੱਕੜ ਅਮੋਲਕ ਹੈ ਅਤੇ ਜੀਵ ਦੇ ਮਾੜੇ ਚੰਗੇ ਕਰਮਾਂ ਨੂੰ ਤੋਲਣ ਲਈ ਵੱਟਾ ਵੀ ਅਮੋਲਕ ਹੈ। ਅਕਾਲ ਪੁਰਖ ਦੀਆਂ ਦਾਤਾਂ ਅਤੇ ਉਹਨਾਂ ਦਾਤਾਂ ਦਾ ਨਿਸ਼ਾਨ ਵੀ ਅਮੋਲਕ ਹੈ। ਨਿਰੰਕਾਰ ਦੀ ਜੀਭ ਉੱਪਰ।
ਹੋਣ ਵਾਲੀ ਮਿਹਰ ਅਤੇ ਉਸ ਦਾ ਫੁਰਮਾਨ ਵੀ ਅਮੋਲਕ ਹੈ। ਵਾਹਿਗੁਰੂ ਬਹੁਤ ਅਮੋਲਕ ਹੈ, ਜਿਸ ਦਾ ਕਥਨ ਨਹੀਂ ਕੀਤਾ ਜਾ ਸਕਦਾ। ਪਰ ਫਿਰ ਵੀ ਅਨੇਕਾਂ ਭਗਤ ਜਨ ਉਸ ਦੇ ਗੁਣਾਂ ਦਾ ਬਖਾਨ ਕਰਕੇ, ਭਾਵ ਉਸ ਦੀਆਂ ਸਿਫਤਾਂ ਕਰ ਕਰਕੇ ਭੂਤ, ਭਵਿੱਖ ਤੇ ਵਰਤਮਾਨ ਕਾਲ ਵਿੱਚ ਉਸ ਵਿੱਚ ਲੀਨ ਹੋ ਰਹੇ ਹਨ। ਚਾਰ ਵੇਦਾਂ ਅਤੇ ਅਠਾਰਾਂ ਪੁਰਾਣਾਂ ਵਿੱਚ ਵੀ ਉਸ ਦੀ ਮਹਿਮਾ ਆਖੀ ਗਈ ਹੈ। ਉਹਨਾਂ ਨੂੰ ਪੜ੍ਹਨ ਵਾਲੇ ਵੀ ਅਕਾਲ ਪੁਰਖ ਦਾ ਬਖਾਨ ਕਰਦੇ ਹਨ। ਬ੍ਰਹਮਾ ਅਤੇ ਸਵਰਗ ਦਾ ਰਾਜਾ ਇੰਦਰ ਵੀ ਉਸ ਦੇ ਅਮੋਲਕ ਗੁਣਾਂ ਨੂੰ ਬਿਆਨ ਕਰਦੇ ਹਨ। ਗੋਪਾਲ ਕ੍ਰਿਸ਼ਨ ਅਤੇ ਉਸ ਦੀਆਂ ਗੋਪੀਆਂ ਵੀ ਉਸ ਨਿਰੰਕਾਰ ਦੇ ਗੁਣ ਗਾਉਂਦੇ ਹਨ। ਸ਼ਿਵਜੀ ਅਤੇ ਗੋਰਖ ਆਦਿ ਸਿੱਧ ਵੀ ਉਸ ਦੀ ਕੀਰਤੀ ਬਖਾਨ ਕਰਦੇ ਹਨ। ਉਸ ਸੰਸਾਰ ਦੇ ਰਚਨਹਾਰ ਪ੍ਰਭੂ ਨੇ ਇਸ ਜਗਤ ਵਿੱਚ ਜਿਤਨੇ ਵੀ ਬੁੱਧੀਮਾਨ ਕੀਤੇ ਹਨ, ਉਹ ਵੀ ਉਸ ਦੇ ਜਸ ਨੂੰ ਕਹਿੰਦੇ ਹਨ। ਸਾਰੇ ਦੈਂਤ ਅਤੇ ਦੇਵਤੇ ਆਦਿਕ ਵੀ ਉਸ ਦੀ ਮਹਿਮਾ ਨੂੰ ਆਖਦੇ ਹਨ। ਸੰਸਾਰ ਦੇ ਸਾਰੇ ਪੁੰਨੀ ਮਨੁੱਖ, ਨਾਰਦ ਆਦਿਕ ਰਿਸ਼ੀ ਮੁਨੀ ਅਤੇ ਹੋਰ ਭਗਤ ਜਨ ਉਸ ਦੀਆਂ ਸਿਫਤਾਂ ਦੇ ਗੀਤ ਗਾਉਂਦੇ ਹਨ। ਕਿਤਨੇ ਵੀ ਜੀਵ ਵਰਤਮਾਨ ਵਿੱਚ ਆਖ ਰਹੇ ਹਨ ਅਤੇ ਕਿਤਨੇ ਵੀ ਭਵਿੱਖ ਵਿੱਚ ਆਖਣ ਦਾ ਯਤਨ ਕਰਨਗੇ। ਕਿਤਨੇ ਵੀ ਜੀਵ ਬੀਤੇ ਸਮੇਂ ਵਿੱਚ ਆਖਦੇ ਹੋਏ ਆਪਣੀ ਜ਼ਿੰਦਗੀ ਖਤਮ ਕਰ ਚੁੱਕੇ ਹਨ। ਇੰਨੇ ਤਾਂ ਅਸੀਂ ਗਿਣ ਚੁੱਕੇ ਹਾਂ, ਜੇਕਰ ਇੰਨੇ ਵੀ ਹੋਰ ਵੀ ਨਾਲ ਰਲਾ ਲਏ ਜਾਣ ਤਾਂ ਵੀ ਕੋਈ ਕਿਸੇ ਸਾਧਨ ਨਾਲ ਉਸ ਦੀ ਅਮੋਲਕ ਸਿਫਤ ਆਖ ਨਹੀਂ ਸਕਦਾ। ਜਿਤਨਾ ਵਿਸਤਾਰ ਚਾਹੁੰਦਾ ਹੈ, ਉਤਨਾ ਵੀ ਵਿਸਤਾਰ ਪੂਰਵਕ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਉਹ ਸੱਚਾ ਨਿਰੰਕਾਰ ਹੀ ਆਪਣੇ ਅਮੋਲਕ ਗੁਣਾਂ ਨੂੰ ਜਾਣਦਾ ਹੈ। ਜੇ ਕੋਈ ਬੜਬੋਲਾ ਮਨੁੱਖ ਦੱਸਣ ਲੱਗੇ ਕਿ ਵਾਹਿਗੁਰੂ ਦਾ ਅੰਤ ਇਤਨਾ ਹੈ, ਤਾਂ ਉਸਨੂੰ ਮਹਾਂਪੁਰਖਾਂ ਵਿੱਚ ਗਿਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।